ਓ ਓ ਬਾਲਾ ਹੀ ਸੋਹਣਾ ਸੋਹਣਾ ਆਇਆ ਇੱਕ ਸੁਪਨਾ ਮੈਨੂੰ, ਬਾਲਾ ਹੀ ਸੋਹਣਾ ਸੋਹਣਾ ਆਇਆ ਇੱਕ ਸੁਪਨਾ ਮੈਨੂੰ। ਕੁੜਦੀ ਸੀ ਨਾਲ ਮਥਾਣੀ, ਸੁਪਨੇ ਵਿੱਚ ਦਿੱਤੀ ਮੈਨੂੰ। ਕੁੜਦੀ ਸੀ ਨਾਲ ਮਥਾਣੀ, ਸੁਪਨੇ ਵਿੱਚ ਦਿੱਤੀ ਮੈਨੂੰ। ਸਾਡੀ ਸੀ ਇਲਮ ਚ ਗੋਰੀ, ਗੱਲ ਹੀ ਕੁਛ ਹੋਰ ਬਣਾਤੀ। ਆਹੋ ਸੀ ਇਲਮ ਚ ਸਾਡਾ ਜਾ ਕੇ ਵਿੱਚ ਮੋਹਣੀ ਲਾਤੀ। ਸਾਰਾ ਮੈਨੂੰ ਹਾਲ ਸੁਣਾ ਦੇ ਸੁਪਨੇ ਵਿੱਚ ਡਿੱਠੇ ਦਾ, ਬਾਬਾ ਮੇਰਾ ਬੜਾ ਯਕੀਨੀ ਜਾਗਦੇ ਡਿੱਠੇ ਦਾ, ਬਾਬਾ ਮੇਰਾ ਬੜਾ ਓ ਜਾਗਦੇ ਡਿੱਠੇ ਦਾ, ਬਾਬਾ ਮੇਰਾ ਬੜਾ ਯਕੀਨੀ ਜਾਗਦੇ ਡਿੱਠੇ ਦਾ, ਬਾਬਾ ਤੇਰੇ ਵਾਂਗ ਪੈ ਗਿਆ।
ਆ ਭੈਣੇ, ਕੀ ਪੁੱਛਣਾ
ਰਿਦਮ ਲੱਗਿਆ ਥੋੜੀ ਰਿਦਮ ਚੱਕ ਕੇ ਰੱਖੀ ਤਿੰਨ ਤਿੰਨ ਤੋਂ
ਹੈ? ਕਿਹੜੀ ਕਿਹੜੀ ਜਗ੍ਹਾ ਤੋਂ ਆਏ?
ਇੱਥੇ
ਇੱਥੋਂ ਹੀ ਹੋ?
ਪਹਿਲੀ ਵਾਰ
ਕਿਉਂ ਕੰਡਿਆਂ ਦੇ ਜਾਲ 'ਚ ਫਸ ਗਏ? ਇਹ ਕੰਡਿਆਂ ਦਾ ਜਾਲ ਹੈ, ਉਹ ਐਂਡ ਤੱਕ ਜਾਂਦਾ ਵਾ।
ਚਲੰਤ ਤੇ ਲੱਗਿਆ ਉਹ ਤੇ
ਆਪਾਂ ਫਸ ਤਾਂ ਜਾਂਦੇ ਆ, ਪਰ ਮੁੜ ਕੇ ਨਿਕਲਣਾ ਔਖਾ ਹੈ।
ਇਹ ਉਹ ਤੇ ਲੱਗਿਆ
ਨਾ ਜਵਾਕਾਂ ਦੇ ਵੀ ਕੰਡੇ ਪੈ ਜਾਂਦੇ ਆ।
ਹੂੰ ਦੇਖਿਆ ਦਿਮਾਗ ਲੱਗੇ ਹੋਇਆ ਉਹ ਚੀਜ਼
ਹੁਣ ਗੱਡੀ ਸੈੱਟ ਨਹੀਂ ਹੁੰਦੀ।
ਭੰਡਾਰਾ ਕਰਾ ਸੀ ਬਾਬਾ ਜੀ, ਮੈਂ ਗੱਡੀ ਦੇ ਤੇ ਭੰਡਾਰੇ 'ਚ ਹੀ ਰੌਲਾ ਪੈ ਗਿਆ ਜਦੋਂ
ਤੇ ਆਪਦਾ ਨਸ਼ਾ ਹੁੰਦਾ।
ਓਹੋ, ਗੱਲ ਤੋਂ ਦੱਸਦੀ ਆ।
ਭੰਡਾਰਾ ਕਰਾ।
ਚੱਲ ਮਾੜੀ ਨਿਗਾਹ ਮਾਰਦਾ, ਗਾਣਾ ਦੱਸੀ ਭੈਣ ਬਣ ਕੇ, ਜੇ ਤੇ ਤਾਂ ਕਿ ਤੇਰੇ ਬਣੇ ਪਏ। ਜਦੋਂ ਇੰਨੀ ਗੱਲ ਦੱਸਦੀ, ਚੇਲਾ ਅੱਧਾ ਅੱਧਾ ਬਣ ਜਾਂਦਾ।
ਚਲੋ ਕੋਈ ਨਾ,
ਠੀਕ ਹੈ, ਮੈਂ ਦੇਖਦਾ, ਮਾੜੀ ਨਿਗਾਹ ਨਿਗਾਹ ਮਾਰਦਾ ਭੈਣ ਬਣ ਕੇ ਵੀ ਕੀ ਚੱਕਰ। ਚੱਲ ਬਾਬਾ, ਖਿੱਚ ਕੇ ਮੜਾ ਬਾਬਾ।
ਆ ਪੀਰ ਪਛਾੜਿਓ ਕਾਲਕਾ ਸੱਤ ਸਿੱਖ ਦੇ ਪਾਇਆ, ਆ ਜਾ ਪੈਰੋ ਢੋਲਿਆ ਤੇ ਮਾਂ ਜਾਇਆ ਹਾਏ, ਆ ਜਾ ਪੈਰੋ ਢੋਲਿਆ ਤੇ ਮਾਂ ਜਾਇਆ ਹਾਏ, ਆ ਜਾ ਪੈਰੋ ਢੋਲਿਆ ਤੇ ਮਾਂ ਜਾਇਆ।
ਭੈਣੇ, ਭੈਣ ਤੋਂ ਬਣ ਕੇ ਨਾ ਮੇਰੀ ਤਾਰ
ਬਣਿਆ ਨਹੀਂ।
ਕਿਸੇ ਦਾ ਭਲਾ ਹੋਵੇ, ਆਪਾਂ ਕਹਿੰਦੇ ਵੀ ਕੋਈ ਗੁਣ ਗਾਵੇ ਬੰਦਾ। ਭੈਣੇ, ਕਿਸੇ ਨੂੰ ਕਹੀ ਨਹੀਂ ਵੀ ਜਾ ਓਏ ਐ ਹੋ ਜੂ, ਜਾ ਓਏ ਪੁੱਤ ਹੋ ਜੂ, ਪੜਕ ਦੇ ਹੋ ਜਾਂਦਾ। ਤੇਰਾ ਕੀ, ਅਗਲੇ ਦਾ ਕੰਮ ਹੋ ਜੂ, ਤੈਨੂੰ ਦੁੱਖ ਡਿੱਗੂ। ਦੁੱਖ ਡਿੱਗਦਾ ਹਾਂ, ਠੀਕ ਨਹੀਂ ਹੈਗਾ, ਤੈਨੂੰ ਦੁੱਖ ਮਿਲਦਾ, ਕਿਉਂ ਕਦਰ ਨਹੀਂ ਕਰਦਾ? ਇੱਕ ਮੈਨੂੰ ਐਂ ਦੇਖੀ ਪਿੱਛੇ, ਜਦੋਂ ਫੋਨ ਚੱਲਣ ਤੋਂ ਪਹਿਲਾਂ ਗੁੰਮ ਕੌਣ ਹੁੰਦਾ ਸੀ ਤੁਹਾਡੇ ਹੈ? ਤੂੰ ਹੀ ਹੋਏਗੀ। ਹੁਣ ਮੈਂ ਤਾਂ ਹੋਣ ਨਹੀਂ ਲੱਗਿਆ। ਖਿੱਚ ਬਾਬਾ ਕੀ
ਆ ਨਾ ਬੇੜਾ ਤਾਰਿਆ ਪੱਲੇ ਕੱਖ ਨੀ, ਬੇੜਾ ਤਾਰਿਆ ਪੱਲੇ ਕੱਖ ਆਹ ਦੁਨੀਆ ਉੱਤੇ ਜਿਉਣ ਦਾ ਸੋਹਣਾ ਤੇਰਾ ਹੱਕ ਨਹੀਂ, ਦੁਨੀਆ ਉੱਤੇ ਜਿਉਣ ਦਾ ਸੋਹਣਾ ਤੇਰਾ ਹੱਕ ਨਹੀਂ। ਆਹ ਕਰੁਣਾ ਹੱਕ ਨੂੰ ਪੀਰਾਂ ਨੇ ਨਾ ਪਾਰ ਬੁਲਾਇਆ। ਆ ਗਿਆ ਭੈਰੋ ਢੋਲਿਆਂ ਦੇ ਨਾਲ, ਆ ਗਿਆ ਭੈਰੋ ਢੋਲਿਆਂ ਦੇ ਨਾਲ।
ਭੈਣੇ, ਬਹੁਤ ਔਖਾ ਜਿਹਾ ਨਿਕਲ ਕੇ ਆਈ। ਵਿਆਹ ਹੋ ਗਿਆ, ਪਹਿਲਾਂ ਤਾਂ ਸੁਰਤ ਹੀ ਸੰਭਲੀ, ਉਦੋਂ ਵੀ ਦੁੱਖਾਂ 'ਚ, ਜਦੋਂ ਵਿਆਹ ਹੋ ਗਿਆ ਉਦੋਂ ਜ਼ਿਆਦਾ ਦੁੱਖਾਂ 'ਚ।
ਨਾਮ ਚੇਂਜ ਕਰਨਾ।
ਆ ਗਿਆ ਭੈਰੋ ਜੋ ਦੇ ਪ੍ਰੇਮ ਦਾ ਤਾਇਆ
ਫੇਰ ਜਿਹਨੂੰ ਆਪ ਦਾ ਬਣਾ ਲੈਂਦੀ ਆ, ਉਹੀ ਬੈਰੀ ਬਣ ਜਾਂਦਾ ਹੈ।
ਨਾਲ।
ਬਾਬਾ ਰੌਲਾ ਮਤ, ਰੌਲਾ ਮਤ, ਬਣ ਜਾਂਦਾ। ਖੜ ਕੇ ਆਇਆ ਕਿ ਇੱਕ ਮੈਨੂੰ ਐਂ ਦੱਸੀ, ਮੁੱਢ ਕਾਲਕਾਂ ਦਾ ਤੁਹਾਡੀ ਹੈ? ਕਾਲਕਾਂ ਦਾ ਕੀ ਕਰਦੀ ਹੈ? ਇਹਦੀ ਕੋਈ ਪੱਠ, ਕੋਈ ਮੁਰਗੀ ਮਾਤਾ ਦੇ ਉੱਥੇ ਕੋਈ ਪਟਿਆਲੇ ਛੱਡ ਕੇ ਆਈ ਹੈ? ਨਹੀਂ ਛੱਡੀ। ਕੋਈ ਤੁਹਾਡੇ ਵੱਡੇ ਕੌਣ ਦਿੰਦਾ ਤੁਹਾਡੇ ਘਰਾਂ 'ਚ? ਪੱਠ ਦਿੰਦੇ ਸੀਗੇ ਹੈ ਤੁਹਾਡੇ ਘਰਾਂ 'ਚ? ਤਿੰਨ ਘਰ ਹੋ ਤੁਸੀਂ, ਤਿੰਨ ਵੱਡੇ ਵੱਡੇ ਦੋ ਹੀ ਹੋ, ਦੋਨੇ ਸਲਾਮਤ ਹੈ। ਚਲੋ ਵਾਹਿਗੁਰੂ ਮਿਹਰ ਕਰੇ। ਲੈ ਹੁਣ ਗੱਦੀ ਦਾ ਚੱਕਰ ਹੈ ਜਿਹੜਾ ਭੈਣ ਮਿਲ ਗਏ, ਗੁਰੂ ਘਰ ਨਾ ਕਰੀ ਆ, ਕਿਹਨੂੰ ਕਰਿਆ ਹੈ? ਕਿਹੜਾ ਗੁਰੂ ਤੇ ਘਰ ਵਾਲੀ ਉਹ ਮਾਤਾ ਸੰਤਾਂ ਦਾ ਕੀ ਕਰਦੀ ਹੈ? ਇੱਕ ਰੌਲਾ ਪਾ ਕੇ ਮੇਰੇ ਭਰਾ, ਮੈਂ ਕੀ ਰਿਕਵੈਸਟ ਕਰਦਾ, ਥੋੜੀ ਤਾਰ ਲਓ, ਥੋੜੀ ਸੰਤਾਂ ਦਾ ਕਰਦੀ ਹੈ ਕੁਛ?
ਬਾਲਟੀ ਭਰੀ ਭਰ ਕੇ ਹੋਰ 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 ਕਰੇ ਫਿਰ ਬਾਲਟੀ।
ਬੋਲ, ਸੰਤਾਂ ਦਾ ਕੀ ਦਿੰਨੀ ਹੈ?
ਹੈ ਉਹਦਾ
ਹੈ ਲੈ ਕਹਿੰਦੀ ਮੈਂ ਕੁਛ ਨਹੀਂ ਦਿੰਦੀ।
ਉਹ ਕਾਕਿਆ ਬਾਲਟੀ ਭਰ ਗਈ ਪਾਣੀ ਦੀ, ਹੋਰ ਪਾ ਦੇ।
ਉਹ ਜਿਹੜਾ ਉਹਨਾਂ ਦਾ ਮੁੱਢ ਉਹੀ ਚੱਲੂ। ਕਿਹਨੂੰ ਦਿੱਤਾ ਸੀ ਮਾਤਾ? ਡੇਰੇ 'ਚ ਤੇ ਆਏ ਸੀ। ਇੱਕ ਮੈਨੂੰ ਐਂ ਦੱਸੀ, ਕੋਈ ਜਦੋਂ ਵਿਆਹ ਕੇ ਆਈ ਐ ਤੂੰ, ਕੱਪੜੇ ਚੱਕੇ ਗਏ ਸੀ ਤੇਰੇ? ਹੈ ਚੱਕੇ ਗਏ ਸੀ? ਚਲ ਬਾਬਾ ਖਿੱਚ ਕੇ ਗੱਲ ਬੜਾ ਸਾਈਡ ਤੇ, ਸਾਈਡ।
ਚਲੋ ਜੀ।
ਹਾਂ ਵਿੱਚ ਰੋਹੀ ਦੇ ਬਹਿ ਗਿਆ ਤੂੰ ਧੂਣਾ ਲਾ ਕੇ, ਬਹਿ ਗਿਆ ਤੂੰ ਧੂਣਾ ਲਾ ਕੇ, ਮੋਹਨ ਕੀ ਬਹਿ ਗਿਆ ਸੋ ਗਿਆ ਮੈਂ ਜੋਤ ਜਗਾ ਕੇ, ਬਹਿ ਗਿਆ
ਆਓ ਪੈਗੰਬਰੋਂ ਗੁਰ ਪਿਆਰੇ ਪਲ ਲਾਇਆ। ਆ ਜਾ ਲਹਿਰੋ ਉਹ ਪਿਆਰੇ, ਆ ਜਾ ਲਹਿਰੋ ਉਹ ਪਿਆਰੇ ਆਇਆ। ਭੈਣੇ, ਉਹ ਕੀ ਕਹਿੰਦਾ?
ਆ ਗਿਆ ਮੁੰਡਾ ਗਾਗਰ ਵਾਲਾ।
ਕਹਿੰਦਾ ਜਨਾਨੀ ਸੀ ਜਨਾਨੀ।
ਹਾਂ।
ਮੇਰੀ ਜਾਨ ਨਿਕਲ ਜਾਂਦੀ ਕਸਮ ਨਾਲ। ਬਹੁਤ ਮੈਨੂੰ ਉਧਰੋਂ ਖਿੱਚਣਾ ਪੈਂਦਾ ਵੀ ਕਿਸੇ ਦੀ ਚੀਜ਼ ਕੱਢ ਕੇ ਲਿਆਉਣੀ ਬਹੁਤ ਔਖੀ। ਸਿਰ ਮਾਰ ਕੇ ਤਾਂ ਅਗਲਾ ਹਰੇਕ ਹੀ ਐਂ ਕਰ ਦੂਗਾ, ਉਹ ਹੋ ਜੂ, ਐ ਹੋ ਜੂ, ਪਰ ਚੀਜ਼ ਭੈਣ ਮੇਰੀ ਕੱਢਣੀ ਅਗਲੇ ਦੀ ਬਹੁਤ ਔਖੀ। ਜਿਹੜਾ ਮੁੱਢ ਫੜਨਾ ਨਾ ਮੁੱਢ, ਜੇ ਟਾਹਣੇ ਨੂੰ ਹੱਥ ਪੈ ਗਿਆ ਭਲਾ ਨਹੀਂ ਹੁੰਦਾ। ਇਹਦਾ ਮੁੱਢ 'ਚ ਜਾਣਾ ਪਊ ਜਿੱਥੋਂ ਮੁੱਢ ਚੱਲਿਆ। ਇੱਕ ਮੈਨੂੰ ਐ ਦੱਸੀ, ਉਹ ਮੇਰੇ ਮੱਥਾ ਟੇਕਣ ਦੀ
ਚੁੱਪ ਕਰ ਜਾਓ ਭਰਾ ਬਣ ਕੇ ਦੋ ਮਿੰਟ, ਬਾਅਦ ਚ ਗੱਲਾਂ ਕਰ ਲਓ, ਦੋ ਮਿੰਟ ਚੁੱਪ ਕਰ ਜਾਓ।
ਭੈਣੇ, ਇੱਕ ਮੈਂ ਤੈਨੂੰ ਕੀ ਦੱਸਾਂ, ਇਹ ਸਾਧ ਹੈ ਪੁੱਤ, ਇਹ ਡੰਗਣ ਤੇ ਨਾ ਪਤਾ ਨਹੀਂ ਲੱਗਦਾ।
ਤੁਸੀਂ ਪੁੱਛ ਰਹੇ ਹੋ ਭਾਈ।